ਸਤਿ ਸ਼੍ਰੀ ਅਕਾਲ ਜੀ, ਮੈਂ ਯੋਗਿਤਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਜੀ ਆਪਣੇ YouTube channel ਬੋਲਾਂ ਦੀ ਫੁੱਲਵਾੜੀ ਤੇ। ਅੱਜ ਮਿਤੀ 25 ਸਤੰਬਰ 2025 ਨੂੰ ਸਾਡੇ ਸਕੂਲ ਹੈਡਮਾਸਟਰ ਸ਼੍ਰੀ ਹਰਭਜਨ ਜੀ, ਸਰਦਾਰ ਪਲਵਿੰਦਰ ਸਿੰਘ ਜੀ ਸਾਇੰਸ ਮਾਸਟਰ ਤੇ ਉਹਨਾਂ ਦੇ ਅਧਿਆਪਕ ਸਾਥੀ ਜ਼ਰੂਰਤਮੰਦ ਬੱਚਿਆਂ ਦੀ ਮਦਦ ਕਰਨ ਆਏ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਜੌੜੀਆਂ ਕਲਾਂ, ਬਲਾਕ ਡੇਰਾ ਬਾਬਾ ਨਾਨਕ 1 ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਅਧਿਆਪਕ ਸਾਹਿਬਾਨ ਆਏ ਨੇ, ਜਿਨ੍ਹਾਂ ਨੇ ਹੜ੍ਹਾਂ ਦੇ ਦੌਰਾਨ ਵੀ ਬਹੁਤ ਹੀ ਨੀਡੀ ਲੋਕਾਂ ਦੀ ਮਦਦ ਕੀਤੀ ਹੈ ਤੇ ਅੱਜ ਸਕੂਲ ਵਿੱਚ School Bags ਤੇ ਸਟੇਸ਼ਨਰੀ ਦਾ ਸਮਾਨ ਦੇਣ ਆਏ ਨੇ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਤੁਸੀਂ ਜਿਹੜੀ ਸੇਵਾ ਨਿਭਾ ਰਹੇ ਹੋ ਸਕੂਲੀ ਬੱਚਿਆਂ ਲਈ? ਹਾਂਜੀ ਸਰ।
ਦੇਖੋ, ਇਸ ਜਿਹੜੀ ਮਾੜੀ ਸਥਿਤੀ ਜਿਹੜੀ ਬਣੀ, ਇਹਦੇ ਨੇ ਸਾਡਾ ਸਾਰਾ ਹੀ ਕਾਫੀ ਜਿਹੜਾ ਨੁਕਸਾਨ ਕੀਤਾ ਹੈ, ਜਿਹਦੇ ਵਿੱਚ ਘਰਾਂ ਤੱਕ ਤੇ ਜ਼ਮੀਨਾਂ ਦਾ ਵੀ। ਪਰ ਜਿਹੜੇ ਉਸ ਸਮੇਂ ਜਦੋਂ 26 ਤਰੀਕ ਨੂੰ ਸਕੂਲਾਂ ਦੇ ਵਿੱਚ ਛੁੱਟੀ ਹੋ ਜਾਂਦੀ ਹੈ, ਡੀਸੀ ਸਾਹਿਬ ਮਾਨਯੋਗ ਸਾਡੇ ਜ਼ਿਲ੍ਹਿਆਂ ਵਿੱਚ ਛੁੱਟੀ ਅਨਾਉਂਸ ਕਰਦੇ ਨੇ 26 ਨੂੰ, ਕਿਉਂਕਿ ਹੜ੍ਹ ਦੇ ਹਾਲਾਤ ਬਣ ਚੁੱਕੇ ਸੀ ਤੇ 26 ਨੂੰ ਛੁੱਟੀ ਅਨਾਉਂਸ ਹੁੰਦੀ ਹੈ ਤੇ ਬਾਅਦ ਵਿੱਚ ਲਗਾਤਾਰ ਛੁੱਟੀਆਂ, 27 ਤਰੀਕ ਨੂੰ ਹੜ੍ਹ ਆ ਜਾਂਦਾ ਹੈ ਤੇ ਸਾਡੇ ਸਕੂਲ ਬੰਦ ਪਏ ਸੀ ਤੇ ਇਹਨਾਂ ਸਕੂਲਾਂ ਦੇ ਵਿੱਚ ਪਾਣੀ ਆ ਜਾਂਦਾ, ਜਿਹਦੇ ਵਿੱਚ ਸਾਡਾ ਅਫੀਸ਼ੀਅਲੀ ਰਿਕਾਰਡ ਤੇ ਜਿੰਨਾ ਵੀ ਬੱਚਿਆਂ ਦੀ ਪੜ੍ਹਾਈ ਦੀ ਸਮੱਗਰੀ ਸਾਰੀ ਖਰਾਬ ਹੁੰਦੀ ਹੈ। ਤੇ ਘਰਾਂ ਦੇ ਵਿੱਚ ਵੀ ਸੇਮ ਹਾਲਾਤ ਬਣਦੇ ਨੇ ਕਿ ਬੱਚਿਆਂ ਦੇ ਜਿੱਥੇ ਘਰ ਦਾ ਹੋਰ ਸਮਾਨ ਖਰਾਬ ਹੋਇਆ, ਉੱਥੇ ਬੱਚਿਆਂ ਦੀਆਂ ਕਾਪੀਆਂ, ਪੈਨਸਲਾਂ ਰੁੜ ਗਈਆਂ ਜਾਂ ਖਰਾਬ ਹੋ ਗਈਆਂ, ਕਿਉਂਕਿ ਕਾਗਜ਼ਾਂ ਨੂੰ ਮੋਇਸਚਰ ਥੋੜ੍ਹੀ ਜਿਹੀ ਚਾਹੀਦੀ ਹੈ ਤੇ ਤਿੰਨ ਤਿੰਨ ਦਿਨ ਪਾਣੀ ਚੜ੍ਹਿਆ ਰਿਹਾ ਤੇ ਇਸ ਕਰਕੇ ਉਹ ਕਾਫੀ ਜਿਹੜੇ ਮਟੀਰੀਅਲ ਖਰਾਬ ਹੋਣ ਕਰਕੇ ਸਾਡੇ ਨਾਲ ਦੇ ਸਾਡੇ ਹਰਭਜਨ ਲਾਲ ਜੀ ਮੁੱਖ ਅਧਿਆਪਕ ਔਰ ਉਹਨਾਂ ਦੇ ਸਕੂਲ ਦੇ ਔਰ ਉਸ ਏਰੀਏ ਦੇ ਅਧਿਆਪਕ ਇੱਕ ਯੂਨਿਟ ਦੇ ਤੌਰ ਤੇ 27 ਤਰੀਕ ਤੋਂ ਹੀ ਕੰਮ ਕਰ ਰਹੇ ਨੇ। ਪਿੰਡਾਂ ਵਿੱਚ ਜਾ ਕੇ ਮਟੀਰੀਅਲ ਵੀ ਡਿਸਟਰੀਬਿਊਟ ਕੀਤਾ ਹੈ, ਰਾਸ਼ਨ ਵੀ ਦਿੱਤਾ ਗਿਆ ਹੈ। ਤੇ ਅੱਜ ਮਹਾਲ ਨੰਗਲ ਤੋਂ ਹੁੰਦੇ ਹੋਏ ਅਸੀਂ ਜੌੜੀਆਂ ਕਲਾਂ ਵਿਖੇ ਛੋਟੇ ਬੱਚਿਆਂ ਦੇ ਆਹ ਜਿਹੜੇ ਬੈਗ ਨੇ, ਤੁਸੀਂ ਦੇਖ ਸਕਦੇ ਹੋ, ਇਹ ਕੈਰੀ ਕਰ ਸਕਦਾ ਬੱਚਾ ਔਰ ਇਹਦੇ ਵਿੱਚ ਕਾਪੀਆਂ ਜਿਹੜੀਆਂ ਨੋਟਬੁੱਕ ਪ੍ਰੋਵਾਈਡ ਕੀਤੀਆਂ ਗਈਆਂ ਨੇ, ਕਿਉਂਕਿ ਬੱਚਿਆਂ ਦਾ ਫਿਊਚਰ ਜਿਹੜਾ ਸਿਕਿਉਰ ਹੋਵੇ, ਇਸ ਕਰਕੇ ਇਹੋ ਜਿਹੇ ਉਪਰਾਲੇ ਹਜੇ ਹੋਰ ਵੀ ਲੋੜ ਹੈ, ਹੋਰ ਵੀ ਕੀਤੇ ਜਾਣਗੇ। ਸੋ ਮੈਂ ਇਹਨਾਂ ਗੱਲਾਂ ਦੇ ਨਾਲ ਸਮੁੱਚੇ ਆਪਣੇ ਅਧਿਆਪਕ ਸਾਥੀ ਜੋ ਉਹਨਾਂ ਵਧੀਆ ਕਾਰਜ ਕਰ ਰਹੇ ਨੇ ਔਰ ਸਾਡੀ ਬੇਟੀ ਯੋਗਤਾ ਜੋ ਇੱਥੇ ਟੀਚਰ ਲੱਗੀ ਹੈ, ਸਾਡੇ ਸਕੂਲ ਦੀ ਸਟੂਡੈਂਟ ਹੈ ਔਰ ਪਾਰਲੀਮੈਂਟ ਤੱਕ ਬੋਲ ਕੇ ਆਈ ਹੈ। ਹੈਡ ਮੈਡਮ ਮਮਤਾ ਜੀ ਨੇ, ਸਾਡੇ ਰਿਪੋਰਟਰ ਸਾਹਿਬ ਨੇ, ਸ਼ਰਮਾ ਜੀ ਉਹਨਾਂ ਦੇ ਮਿਸਿਜ਼ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਹਰਭਜਨ ਜੀ ਨੂੰ ਵੀ ਕਹਾਂਗਾ ਕਿ ਉਹ ਵੀ ਦੋ ਸ਼ਬਦ ਜਿਹੜੇ ਨੇ ਜ਼ਰੂਰ ਐਡ ਕਰਨ। ਹਰਭਜਨ।
ਜਿਵੇਂ ਕਿ ਸਰ ਨੇ ਦੱਸ ਹੀ ਦਿੱਤਾ ਕਿ ਅਸੀਂ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਆਏ ਹਾਂ। ਪਹਿਲਾਂ ਵੀ ਅਸੀਂ ਵੱਖ-ਵੱਖ ਤਰ੍ਹਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਹੈ। ਅੱਜ ਅਸੀਂ ਸਕੂਲ ਬੈਗ ਔਰ ਸਟੇਸ਼ਨਰੀ ਲੈ ਕੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਵੰਡਣ ਦੇ ਲਈ ਆਏ ਹਾਂ। ਇਹ ਜਿਹੜਾ ਸਮਾਨ ਹੈ, ਇਹ ਸਿੱਖਿਆ ਵਿਭਾਗ ਦੇ ਜਿਹੜੇ ਅਧਿਆਪਕ ਨੇ, ਉਹਨਾਂ ਦੁਆਰਾ ਆਪਣੀ ਨੇਕ ਕਮਾਈ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਤੇ ਭਾਰੀ ਮਾਤਰਾ 'ਚ ਜਿਹੜੀ ਆ ਉਹ ਅਮਾਊਂਟ ਜਿਹੜੀ ਜਮ੍ਹਾਂ ਕੀਤੀ ਗਈ ਸੀਗੀ। ਇਸ ਅਮਾਊਂਟ ਦੇ ਵਿੱਚੋਂ ਅਸੀਂ ਪਹਿਲਾਂ ਰਾਸ਼ਨ ਵੰਡਿਆ ਸੀਗਾ, ਕੁਝ ਤਰਪਾਲਾਂ, ਤੇ ਅੱਜ ਅਸੀਂ ਸਕੂਲ ਬੈਗ ਔਰ ਸਟੇਸ਼ਨਰੀ ਲੈ ਕੇ ਆਏ ਹਾਂ। ਔਰ ਇਸ ਸਕੂਲ ਦੇ ਮੈਡਮ ਜੋਗਿਤਾ ਜੀ, ਇਹਨਾਂ ਦੀ ਵੀ ਇਹਦੇ ਵਿੱਚ ਕੰਟਰੀਬਿਊਸ਼ਨ ਹੈ। ਫਤਿਹਗੜ੍ਹ ਚੂੜੀਆਂ ਬਲਾਕ ਦੇ ਜਿਹੜੇ ਅਧਿਆਪਕ ਨੇ, ਉਹ ਡੇਰੇ ਦੇ ਅਧਿਆਪਕ ਨੇ, ਹੋਰ ਵੀ ਜਿਹੜੇ ਇੱਧਰੋਂ ਉੱਧਰੋਂ ਅਧਿਆਪਕ ਨੇ, ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜੇ ਆ ਥੋੜ੍ਹਾ ਥੋੜ੍ਹਾ ਸਾਨੂੰ ਦਸਵੰਧ ਦਿੱਤਾ ਵਾ। ਮੈਂ ਧੰਨਵਾਦ ਕਰਦਾ ਵਾਂ ਇਹਨਾਂ ਸਾਰੇ ਹੀ ਮਿਹਨਤੀ ਅਧਿਆਪਕਾਂ ਦਾ ਕਿ ਜਿਨ੍ਹਾਂ ਨੇ ਅੱਗੇ ਆ ਕੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਹੜ੍ਹ ਪੀੜਤ ਜਿਹੜੇ ਪਰਿਵਾਰ ਨੇ, ਜਿਹੜੇ ਵਿਦਿਆਰਥੀ ਨੇ ਹੜ੍ਹ ਪ੍ਰਭਾਵਿਤ, ਤੇ ਉਹਨਾਂ ਨੂੰ ਉੱਚਾ ਉੱਠਣ ਦੇ ਲਈ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਵਾ। ਤੇ ਇਹ ਮੇਰੇ ਸਟਾਫ ਮੈਂਬਰ ਨੇ ਸਾਰੇ, ਇਹਨਾਂ ਦਾ ਵੀ ਯੋਗਦਾਨ ਹੈ ਵਿੱਚ। ਤੇ ਮੈਂ ਮਤਲਬ ਇਹ ਕਹਿਣਾ ਚਾਹੁੰਦਾ ਵਾਂ ਕਿ ਜਿੱਥੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਦੇ ਨੌਜਵਾਨਾਂ, NGOs ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ ਨਾ, ਉੱਥੇ ਸਾਡੇ ਅਧਿਆਪਕ ਜਿਹੜੇ ਨੇ ਉਹ ਵੀ ਪਿੱਛੇ ਨਹੀਂ ਹਟੇ। ਅਕਸਰ ਸਮਾਜ ਦੇ ਵਿੱਚ ਅਧਿਆਪਕਾਂ ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ, ਪਰ ਇਸ ਮੁਸੀਬਤ ਦੀ ਘੜੀ ਦੇ ਵਿੱਚ ਅਧਿਆਪਕਾਂ ਨੇ ਆਪਣਾ ਸਿਰ ਜਿਹੜਾ ਵਾ, ਵਿਭਾਗ ਦਾ ਸਿਰ ਜਿਹੜਾ ਉੱਚਾ ਚੁੱਕਿਆ ਵਾ, ਦਿਲ ਖੋਲ੍ਹ ਕੇ ਦਾਨ ਕੀਤਾ ਵਾ। ਸਾਰੇ ਅਧਿਆਪਕਾਂ ਦਾ ਮੈਂ ਬਹੁਤ ਧੰਨਵਾਦ ਕਰਦਾ।
ਠੀਕ ਹੈ। ਬੈਗ ਮਿਲ ਗਏ, ਕਾਪੀਆਂ ਵੀ ਮਿਲ ਗਈਆਂ ਨੇ? ਖੁਸ਼ ਹੋ ਸਾਰੇ? ਹਾਂਜੀ। ਸਨਾ ਖੁਸ਼ ਆ? ਹਾਂਜੀ। ਚਲੋ, ਪੜ੍ਹੋਗੇ ਹੁਣ?
ਸਰਕਾਰੀ ਪ੍ਰਾਇਮਰੀ ਸਕੂਲ ਜੌੜੀਆਂ ਕਲਾਂ ਬਲਾਕ ਡੇਰਾ ਬਾਬਾ ਨਾਨਕ 1 ਵੱਲੋਂ ਸਮੂਹ ਅਧਿਆਪਕ ਸਾਹਿਬਾਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਸਾਡੇ ਵਿਦਿਆਰਥੀਆਂ ਲਈ ਸਕੂਲ ਬੈਗ ਤੇ ਸਟੇਸ਼ਨਰੀ ਦੀ ਸੇਵਾ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।